ਅਸਲ ਤਾਂ ਮੁੰਡਾ ਜੀ ਡਿਪਰੈਸ਼ਨ ਚ ਸੀਗਾ ਕਾਫੀ ਟਾਈਮ ਤੋਂ ਤੇ 2 ਟਾਈਮ ਮਹੀਨੇ ਹੋ ਗਏ ਤਲਾਕ ਹੋਏ ਨੂੰ ਤੇ ਕਾਫੀ ਲੰਮੇ ਸਮੇਂ ਤੋਂ ਇਹ ਲਗਾਤਾਰ ਦਿਮਾਗੀ ਤੌਰ ਤੇ ਅਫਸਰਟ ਕਰ ਰਿਹਾ ਸੀ ਤੇ ਇਹ ਰਾਤ ਨੂੰ ਆ ਕੇ ਪਾਣੀ ਇਹਨੇ ਕੀ ਘਟਨਾ ਵਾਪਰ ਗਈ ਕੀ ਹੋ ਗਿਆ ਕੀ ਮਨ ਦੇ ਵਿੱਚ ਇੱਕ ਯਾਰ ਆਇਆ ਉੱਠ ਕੇ ਲੱਲਾ ਵੀ ਇਹਨੇ ਦਾ ਖਤ ਕਰਦਾ ਕਿਤਾ ਕਰ ਸੀ ਮਿੰਟ ਮਿੰਟ ਇਹ तकरीबन 2 ਘੰਟੇ ਟਾਈਮ ਹੈ ਜੀ ਹਾਂ ਜੀ ਸਹੀ 2 ਵਜੇ ਦਾ ਟਾਈਮ ਆ ਗਿਆ। ਵਧੀਆ ਮਿਹਨਤੀ ਪਰਿਵਾਰ ਹੈ। ਉਹ ਸੋਹਣਾ ਪਰਿਵਾਰ ਤੇ ਮਿਹਨਤੀ ਪਰਿਵਾਰ ਸੀਗਾ ਪਰ ਇਹ ਨਹੀਂ ਮਤਲਬ ਕਿ ਉਹ ਕਾਨੂੰਨੀ ਹੋ ਗਿਆ। ਜੀ ਤੁਹਾਨੂੰ ਪਿੰਜਾਲਿਆਂ ਨੂੰ ਕੋਲੋਂ ਪਤਾ ਲੱਗਿਆ ਉਹਦੋਂ ਕੀ ਹਾਲਾਤ ਸੀ ਕਿ ਪੁਲਿਸ ਆਈ ਫਿਰ? ਹਾਂ ਜੀ ਤਕਰੀਬਨ ਇਹ ਸਾਨੂੰ 2:30 ਪੇਟ ਲੱਗ ਗਿਆ ਜੀ। ਉਦੋਂ ਸਰ ਪ੍ਰਸ਼ਾਸਨ ਆ ਕੇ ਉਹਨੇ ਆਪਣੀ ਕਾਰਵਾਈ ਕੀਤੀ। ਜਿਵੇਂ ਕਾਨੂੰਨੀ ਕਾਰਵਾਈ ਸੀ ਉਹਨੇ ਕਰਦੇ ਲੱਗੇ। ਸਟੇਟ ਡਬਲਿਊਡੀ ਨੂੰ ਉਹਦੀ ਹਾਂ ਜੀ ਡਬਲਿਊਡੀ ਸਾਨੂੰ ਲੱਗੇ ਜੀ। ਰੋਲ ਬਸਰ ਕੀ ਨਾਮ ਹੈ ਤੁਹਾਡਾ ਸਰਦਾਰ ਮਲਕੀ ਸਿੰਘ ਖੰਗੂੜਾ ਜੀ ਖੰਗੂੜਾ ਸਾਹਿਬ ਕੀ ਮਾਮਲਾ ਹੋਇਆ ਪਿੰਡ ਚ ਮਾਮਲਾ ਤਾਂ ਦੱਸਣਯੋਗ ਨਹੀਂ ਹੈ ਜੀ ਬਹੁਤ ਭੜਾ ਹੋਇਆ ਹੂੰ ਕਿਉਂਕਿ ਸਾਡੇ ਪਿੰਡ ਚ ਅੱਜ ਤੱਕ ਇਹੋ ਜਿਹਾ ਮਸਲਾ ਕਦੇ ਹੋਇਆ ਨਹੀਂ ਜੀ ਪਤਾ ਨਹੀਂ ਪ੍ਰਮਾਤ ਮਾਨੂੰ ਕੀ ਸਾਡੇ ਪਿੰਡ ਤੇ ਹਜਾ ਕਸਟ ਆਇਆ ਯਾਨੀ ਅੱਜ ਪਹਿਲੀ ਵਾਰ ਇਹੋ ਜਿਹਾ ਮਸਲਾ ਦੇਖਿਆ ਵੀ ਕਿਸੇ ਨੌਜਵਾਨ ਮੁੰਡੇ ਨੇ ਆਪਣੇ ਬਾਪ ਦਾ ਗਲਾ ਕੱਟਿਆ ਹੋਵੇ ਜੀ ਖੰਗੂੜਾ ਸਾਹਿਬ ਕੀ ਲੱਗਦਾ ਕਿ ਇਹ ਕੀ ਬਿਮਾਰ ਸੀ ਮੁੰਡਾ ਮਾਨਸਿਕ ਤੌਰ ਤੇ ਹਾਂ ਜੀ ਹਾਂ ਜਿਹੜਾ ਪਤਾ ਲੱਗਿਆ ਆ ਵੈਸੇ ਤਾਂ ਮੇਰਾ ਘਟ ਆਉਣ ਜਾਣਾ ਵੈਸੇ ਤਾਂ ਸਾਡੇ ਵਿਚਾਰੇ ਇਹ ਬਹੁਤ ਕਲੀਕ ਨੇ ਬੰਦੇ ਨੇੜੇ ਨੇ ਪਰ ਕਰੇ ਜਾਣ ਦਾ ਬਹੁਤ ਘੱਟ ਮੌਕਾ ਮਿਲਿਆ ਪਰ ਜੋ ਪਤਾ ਲੱਗਿਆ ਵੀ ਇਹ ਮੁੰਡਾ ਡਿਪਰੈਸ਼ਨ ਚ ਸੀ ਪਹਿਲਾਂ ਤੋਂ ਹੀ ਡਿਪਰੈਸ਼ਨ ਚ ਕਿਵੇਂ ਸੀ ਸੋਫਾ ਸਲਫਾ ਪੀਣ ਲੱਗ ਗਿਆ ਜਾਂ ਕੋਈ ਨਸ਼ਾ ਪਤਾ ਨਹੀਂ ਕੀ ਕਰਦਾ ਸੀ ਜਾਨੀ ਉਦੋਂ ਬਾਅਦ ਘਰ ਵਾਲੀ ਨਾਲ ਚੱਕਰ ਪੈ ਗਿਆ ਬਹਿ ਹਿਆ ਸੀ ਬਗਰਾ올 ਹਾਂਜੀ ਉਹਨਾਂ ਨੇ ਵਿਚਾਰਿਆਂ ਨੇ ਬਹੁਤ ਕੋਸ਼ਿਸ਼ ਕੀਤੀ ਸਾਰਿਆਂ ਨੇ ਪਰਿਵਾਰ ਨੇ ਉਰੇ ਵਾਲੇ ਨੇ ਕੋਸ਼ਿਸ਼ ਕੀਤੀ ਵੀ ਜੇ ਸੂਤ ਹੋ ਜੇ ਉਹਨੂੰ ਵੀ ਕਹਿੰਦੇ ਤੰਗ-ਤੰਗ ਜਿਆਦਾ ਕਰਨ ਲੱਗ ਗਿਆ ਸਾਰਾ ਅਖੀਰ ਨੂੰ ਛੁੱਟਛੜਾ ਹੋ ਗਿਆ ਡਾਈਵੋਰਸ ਹੋ ਗਿਆ ਦੋਨਾਂ ਦਾ ਕਹਿੰਦੇ ਜੀ ਅੰਬਰਸ਼ਕਾ ਕੀਤੀ ਕਰਦਾ ਹਾਂ ਦੋਨੇ ਜੀਆਂ ਨੇ ਅੰਬਰਸ਼ਕਾ ਕੀਤੀ ਮੈਂ ਸਮਾਂ ਜਦੋਂ ਇਹਨਾਂ ਨੇ ਅੰਬਰਸ਼ਕਾ ਗੁਰਦੁਆਰੇ ਮੈਂ ਡੇਲੀ ਜਾਣਾ ਜਦੋਂ ਸਵੇਰੇ 5:30 ਤੋਂ 6 ਵਜੇ ਜਾਈਦਾ ਗੁਰਦੁਆਰੇ ਅਰਦਾਸ ਹੋਣ ਤੋਂ ਪਹਿਲਾਂ ਕਥਾ ਚੱਲਦੀ ਰਹਿੰਦੀ ਆ ਤੇ ਉੱਥੇ ਆਉਂਦਾ ਰਿਹਾ ਇਹ ਮੁੰਡਾ ਤੇ ਲੜਕੀ ਵੀ ਆਉਂਦੀ ਰਹੀ ਆ ਵਾ ਹੁਣ ਤੋਂ ਬਾਅਦ ਥੋੜਾ ਚਿਰ ਬਾਅਦ ਇਹਨਾਂ ਨੇ ਅੰਬਰਸ਼ਕ ਲਿਆ ਅੰਬਰਸ਼ਕੇ ਤੋਂ ਬਾਅਦ ਦੋ ਜਵਾਬ ਆਉਂਦੇ ਰਹੇ ਨੇ ਮੈਂ ਪੁੱਛਿਆ ਫਿਰ ਵੀ ਮੁੰਡਾ ਜੀਤ ਦਾ ਕਹਿੰਦੇ ਹਾਂ ਜੀ ਤੇ ਮੁੰਡੇ ਨੇ ਕਹਿੰਦਾ ਅੰਬਰਸ਼ਕ ਲਿਆ ਸੋ ਬਹੁਤ ਵਧੀਆ ਜਾਣੀ ਪਰਿਵਾਰ ਹੈ ਜੀ ਬਸ ਨਸ਼ੇ ਕਰਕੇ ਇੰਨਾ ਨਰਮ ਪਰਿਵਾਰ ਹੈ ਜੀ ਮੈਨੂੰ ਲੱਗ ਪਿੰਡ ਚ ਵੀ ਨਹੀਂ ਮੈਂ ਕਹਿ ਸਕਦਾ ਦਾਵੇ ਨਾਲ ਵੀ ਇੰਨਾ ਵਧੀਆ ਪਰਿਵਾਰ ਹਾਂ ਜੀ ਹਾਂ ਜੀ ਮੇਨ ਗੱਲ ਇਹੀ ਹੈ ਵੀ ਉਹਦੇ ਦਿਮਾਗ ਤੇ ਇੰਨਾ ਲੋਡ ਹੋ ਗਿਆ ਵੀ ਇੱਕ ਆਪਣੇ ਬਾਪ ਨੂੰ ਕਿਵੇਂ ਮਾਰ ਸਕਦਾ ਕੋਈ ਦੇਖੋ ਜੇ ਚੰਗਾ ਭਲਾ ਬੰਦਾ ਜਿਹੜਾ ਬੱਚਾ ਇੰਨਾ ਪਿਆਰ ਨਾਲ ਪਾਲਿਆ ਹੋਵੇ ਪੜਾਇਆ ਹੋਵੇ ਕੰਮ ਤੇ ਲਾਇਆ ਹੋਵੇ ਉਹ ਇਸ ਤਰ੍ਹਾਂ ਆਪਣੇ ਬਾਪ ਨੂੰ ਤਾਂ ਮਾਰ ਹੀ ਨਹੀਂ ਸਕਦਾ ਜੀ ਹਾਂ ਪੁਲਿਸ ਨੇ ਕਾਰਵਾਈ ਕੀ ਕਰ ਰਹੇ ਨੇ ਪੁਲਿਸ ਕਾਰਵਾਈ ਕਰ ਰਹੀ ਹੈ ਹੈ ਮੁੰਡਾ ਫੜ ਲਿਆ ਮੁੰਡਾ ਤਾਂ ਭੱਜਿਆ ਹੀ ਨਹੀਂ ਉਹਦਾ ਦਿਮਾਗ ਤੇ ਲੋਡ ਤੀ ਅੰਦਰ ਕੁੰਡਾ ਲਾ ਕੇ ਪੈ ਗਿਆ ਸੱਚੋ ਸਾਹਿਬ ਨੇ ਪੁਲਿਸ ਨੇ ਜਾ ਕੇ ਕੁੰਡਾ ਖਲਾ ਕੇ ਉਹਨੂੰ ਉੱਥੋਂ ਗ੍ਰਿਫਤਾਰ ਕਰਕੇ ਸੱਚੋ ਸਾਹਿਬ ਲੈ ਕੇ ਆਏ ਨੇ ਉਸੇ ਟਾਈਮ 2 2:30 ਵਜੇ ਦਾ ਟਾਈਮ ਆ ਉਹਦੀ ਪੁਲਿਸ ਪਹੁੰਚ ਗਈ ਜਦੋਂ ਇਹਨਾਂ ਨੂੰ ਫੋਨ ਕਰਿਆ ਕਿਸੇ ਨੇ ਪਿੰਡ ਚ ਤੇ ਉਸੇ ਟਾਈਮ ਇਹਨਾਂ ਨੇ ਜਾ ਕੇ ਉਹਨੂੰ ਗ੍ਰਿਫਤਾਰ ਕਰਕੇ ਹੁਣ ਕਾਰਵਾਈ ਸ਼ੁਰੂ ਕਰਤੀ ਤੇ ਹੁਣ ਅਸੀਂ ਡੈੱਡ ਬੋਡੀ ਲੈਣ ਚੱਲਿਆ ਜਦੋਂ ਵੀ ਕਾਰਵਾਈ ਪੂਰੀ ਹੋ ਗਈ ਸਰਦਾਰੀ ਸਾਡੇ ਐਸਆਈ ਤਰਮਪਾਲ ਸਿੰਘ ਦਾ ਨਾਂ ਦਾ ਨੂੰ ਹਾਂਜੀ ਤਰਮਪਾਲ ਸਿੰਘ ਦੀ ਕਾਰਵਾਈ ਕਰ ਰਹੇ ਨੇ ਸਵੇਰੇ ਦੇ ਉੱਥੋਂ ਵੀ ਆ ਲਿਖ ਕੇ ਲਿਆਏ ਨੇ ਹੁਣ ਵੀ ਸਾਡੇ ਬਿਆਨ ਪੰਚਾਇਤ ਦੇ ਵੀ ਲਿਖਦੇ ਨੇ ਸਰਪੰਚ ਸਾਹਿਬ ਮੇਰੇ ਨਾਲ ਖੜੇ ਨੇ ਸਾਫ ਕਸਰਪੰਚ ਮਲਕੀਸ਼ ਸਿੰਘ ਇਹ ਗੁਰਪ੍ਰੀਤ ਸਿੰਘ ਸਰਪੰਚ ਬਟੜਿਆਣਾ ਮੌਜੂਦਾ ਨੇ ਮੌਕੇ ਤੇ ਹੁਣ ਇਸ ਕਰਕੇ ਹੁਣ ਅਸੀਂ ਆਪਣੀ ਕਾਰਵਾਈ ਕਰਾ ਕੇ ਧੰਨਵਾਦ ਉੱਥੋਂ ਉਹ ਕਰਾ ਕੇ ਲਿਆਵਾਂਗੇ ਹਾਂ ਉਹ ਅ ਸਰ ਕੀ ਨਾਮ ਹੈ ਤੁਹਾਡਾ ਤੁਹਾਡਾ ਤਰਮਪਾਲ ਸਰ ਕੀ ਚਾਰਜ ਕਰਾ ਚੋ ਜੀ ਸਰਪੰਸਰ ਕੀ ਮਾਮਲਾ ਜੀ ਪੂਰਾ ਹੈ ਮਾਮਲਾ ਇਹ ਹੈ ਜੀ ਸਾਨੂੰ ਇੱਕ ਟੈਲੀਫੋਨ ਮਸੂਲ ਹੋਇਆ ਸੀਗਾ ਪਿੰਡ ਬੱਟੇੜਾਣੀ ਤੋਂ ਇੱਥੇ ਜਿਹੜਾ ਹੈਗਾ ਸੀਗਾ ਚਰਜੀਤ ਸਿੰਘ ਦਾ ਕਤਲ ਹੋ ਗਿਆ ਜਿਸਦੇ ਉਹ ਬਾਅਦ ਵਿੱਚ ਅਸੀਂ ਉੱਥੇ ਮੌਕੇ ਤੇ ਗਏ ਮੌਕੇ ਤੇ ਪਹੁੰਚ ਕੇ ਦੇਖਿਆ ਕਿ ਚਰਜੀਤ ਸਿੰਘ ਨੂੰ ਦਾ ਕਤਲ ਹੋਇਆ ਪਿਆ ਸੀ ਜਿਸ ਨੂੰ ਉਸਦੇ ਬੇਟੇ ਨੇ ਹੀ ਮਨਪ੍ਰੀਤ ਸਿੰਘ ਨੇ ਇੱਕ ਲੋਹੇ ਦੇ ਟੱਕੋਏ ਨਾਲ ਮਾਰ ਕੇ ਗਲਤ ਮਾਰ ਕੇ ਉਹਦਾ ਕਤਲ ਕਰ ਦਿੱਤਾ ਉਹਨਾਂ ਦੀ ਘਰ ਵਾਲੀ ਅਮੀਰ ਕੌਰ ਦੇ ਬਿਆਨ ਦੇ ਉੱਤੇ ਜਿਹੜਾ ਹੈਗਾ ਤੇ ਰਸੂ ਦਾ ਪਰਚਾ ਰਸੀਮਨਪੀ ਸਿੰਘ ਦੇ ਖਿਲਾਫ ਦਾ ਹੈ। ਸਤਿਕਾਰਯੋਗ ਜੀ। ਤੇ ਕੋਪੀਸ਼ ਜਾਰੀ ਆ ਜੀ। ਕੋਈ ਗੱਲ ਸਾਰੀ ਅੱਜ ਹਰ ਹਾਲ ਵਿੱਚ ਕਰ ਲਾਂਗੇ।